ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਹਾਲੇ ਡੇਢ ਤੋਂ ਲੈ ਕੇ ਪੌਣੇ ਦੋ ਸਾਲ ਦਾ ਸਮਾਂ ਪਿਆ, ਪਰ ਜਿਸ ਤਰੀਕੇ ਦੇ ਨਾਲ ਪੰਜਾਬ ਦੀਆਂ ਵੱਖ-ਵੱਖ ਸ਼ਖਸੀਅਤਾਂ, ਜਿਹੜੀਆਂ ਵੱਡੀਆਂ ਸ਼ਖਸੀਅਤਾਂ, ਜਿਹੜੇ ਮਸ਼ਹੂਰ ਚਿਹਰੇ ਆ, ਜਾਣੇ ਪਛਾਣੇ ਚਿਹਰੇ ਆ, ਉਹ ਇਹ ਗੱਲ ਕਹਿ ਰਹੇ ਜੀ ਕਿ ਅਸੀਂ ਚੋਣ ਲੜਾਂਗੇ, ਅਸੀਂ ਸਤਾਈ ਦੇ ਵਿੱਚ ਚੋਣ ਲੜਾਂਗੇ ਹੀ ਲੜਾਂਗੇ। ਇਹਦਾ ਮਤਲਬ ਇਹ ਆ ਕਿ ਵੀਹ ਸੌ ਸਤਾਈ ਦਾ ਵਿਧਾਨ ਸਭਾ ਚੋਣਾਂ ਦਾ ਦੰਗਲ ਵੀਹ ਸੌ ਤੇ ਸਤਾਰਾਂ ਤੋਂ ਵੀ ਬਿਲਕੁਲ ਅੱਡ ਹੋਊਗਾ, ਵੀਹ ਸੌ ਬਾਈ ਤੋਂ ਵੀ ਬਿਲਕੁਲ ਅੱਡ ਹੋਊਗਾ। ਜੇ ਪੌਣੇ ਦੋ ਸਾਲ ਪਹਿਲਾਂ ਸਿੱਧੂ ਮੂਸੇਵਾਲਾ ਦੇ ਪਿਤਾ ਸਰਦਾਰ ਬਲਕੌਰ ਸਿੰਘ ਚੋਣ ਮੈਦਾਨ ਦੇ ਵਿੱਚ ਆਉਣ ਦੀ ਗੱਲ ਕਰ ਸਕਦੇ ਆ, ਜੇ ਪੌਣੇ ਦੋ ਸਾਲ ਪਹਿਲਾਂ ਨਵਜੋਤ ਕੌਰ ਸਿੱਧੂ ਇਹ ਗੱਲ ਕਹਿ ਸਕਦੇ ਜੀ ਕਿ ਮੈਂ ਵੀ ਤਿਆਰੀ ਕਰ ਰਹੀ ਹਾਂ ਤੇ ਮੈਂ ਇੱਥੇ ਹਲਕੇ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਵੀ ਆਰੰਭਿਆ ਹੋਇਆ, ਜੇਕਰ ਇੱਥੇ ਵਰਿੰਦਰ ਸਿੰਘ ਘੁੰਮਣ, ਜਿਹੜੇ ਕਿ ਬਾਡੀ ਬਿਲਡਰ ਆ ਤੇ ਪੰਜਾਬੀ ਫਿਲਮਾਂ ਦੇ ਵਿੱਚ ਵੀ ਜਿਨ੍ਹਾਂ ਨੇ ਬੜਾ ਕੰਮ ਕੀਤਾ, ਉਹ ਇਹ ਗੱਲ ਕਹਿ ਸਕਦੇ ਜੀ ਕਿ ਮੈਂ ਵੀ ਸਤਾਈ ਵਾਲੀ ਚੋਣ ਲੜਨ ਦੇ ਲਈ ਤਿਆਰ ਬਰ ਤਿਆਰ ਹਾਂ। ਮਤਲਬ ਇਹ ਹੈ ਜੀ ਕਿ ਉਦੋਂ ਚੋਣ ਦੰਗਲ ਪਿਛਲੇ ਵਰਿਆਂ ਦੇ ਮੁਕਾਬਲਤਨ ਕਾਫੀ ਭਖਿਆ ਹੋਊਗਾ। ਜੇ ਉਦੋਂ ਤੱਕ ਸਭ ਕੁਝ ਠੀਕ ਠਾਕ ਰਿਹਾ, ਮੈਨੂੰ ਲੱਗਦਾ ਜੀ ਕਿ ਇੱਕ ਹਜ਼ਾਰ ਤੋਂ ਉੱਤੇ ਵੀ ਸ਼ਾਇਦ ਪੰਜਾਬ ਦਾ ਉਮੀਦਵਾਰ ਹੋਵੇ, ਕਿਉਂਕਿ ਦੇਖੋ ਪੰਜਾਬ ਦੇ ਵਿੱਚ ਚਾਰ ਪੰਜ ਤਾਂ ਮੁੱਖ ਪਾਰਟੀਆਂ ਜਿਨ੍ਹਾਂ ਦੇ ਉਮੀਦਵਾਰ ਇੱਕ ਸੌ ਸਤਾਰਾਂ ਇੱਕ ਸੌ ਸਤਾਰਾਂ ਹੁੰਦੇ ਆ, ਕੁਝ ਆਜ਼ਾਦ ਲਾ ਲਓ, ਕੁਝ ਕੁ ਹੋਰ ਉਦੋਂ ਤੱਕ ਛੋਟੀਆਂ ਜਾਂ ਵੱਡੀਆਂ ਪਾਰਟੀਆਂ ਪੈਦਾ ਹੋਣੀਆਂ, ਯਾਨੀ ਕਿ ਐਤਕੀ ਬੜੇ ਵੱਡੇ ਪੱਧਰ ਦੇ ਉੱਤੇ ਮੁਕਾਬਲੇ ਹੋਣਗੇ। ਪਰ ਤੁਹਾਨੂੰ ਸ਼ਾਇਦ ਚੇਤੇ ਨਾ ਹੋਵੇ ਜਾਂ ਹੈ ਵੀ, ਅਸੀਂ ਲਗਭਗ ਦੋ ਸਾਲ ਪਹਿਲਾਂ ਇਹ ਗੱਲ ਕਹੀ ਸੀ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਜੀ ਚੋਣ ਲੜਨਗੇ ਆਉਂਦੇ ਸਮੇਂ ਦੇ ਵਿੱਚ। ਉਹਦਾ ਕਾਰਨ ਇਹ ਸੀ ਕਿ ਉਹਨਾਂ ਦੇ ਮਨ ਦੇ ਵਿੱਚ ਇੱਕ ਕਸਕ ਆ, ਉਹਨਾਂ ਦੇ ਮਨ ਦੇ ਵਿੱਚ ਇੱਕ ਦੁੱਖ ਵੀ ਆ, ਉਹਨਾਂ ਦੇ ਮਨ ਦੇ ਵਿੱਚ ਇੱਕ ਹਰਖ ਵੀ ਆ, ਉਹਨਾਂ ਦੇ ਮਨ ਦੇ ਵਿੱਚ ਇਹ ਵੀ ਆ ਵੀ ਭਾਈ ਜੇਕਰ ਸਾਨੂੰ ਇਨਸਾਫ ਮਿਲਿਆ ਹੁੰਦਾ ਤਾਂ ਮੈਂ ਅੱਜ ਨਾਲੋਂ ਬਿਹਤਰ ਜ਼ਿੰਦਗੀ ਬਸਰ ਕਰਦਾ, ਮੈਂ ਥੋੜ੍ਹੀ ਜਿਹੀ ਸੰਤੁਸ਼ਟੀ ਵਾਲੀ ਜ਼ਿੰਦਗੀ ਬਸਰ ਕਰਦਾ ਜੀ ਕਿ ਚਲੋ ਇਨਸਾਫ ਤਾਂ ਮਿਲਿਆ। ਜਦੋਂ ਕਿਸੇ ਪੁੱਤ ਦਾ ਸੁਪਨਾ ਅਧੂਰਾ ਰਹਿ ਜੇ ਤੇ ਉਹ ਪੁੱਤ ਦੁਨੀਆ ਦੇ ਉੱਤੇ ਵੀ ਨਾ ਰਵੇ, ਤਾਂ ਫਿਰ ਪਿਓ ਇਹ ਚਾਹੁੰਦਾ ਹੁੰਦਾ ਜੀ ਕਿ ਮੈਂ ਆਪਣੇ ਪੁੱਤ ਦਾ ਸੁਪਨਾ ਪੂਰਾ ਕਰਾਂ। ਵੀਹ ਸੌ ਬਾਈ ਦੇ ਵਿੱਚ ਸਿੱਧੂ ਮੂਸੇਵਾਲਾ ਨੇ ਚੋਣ ਲੜੀ, ਪਰ ਉਹ ਡਾਕਟਰ ਵਿਜੇ ਸਿੰਗਲਾ ਦੇ ਕੋਲੋਂ ਹਾਰੇ। ਤੇ ਹੁਣ ਉਸ ਗੱਲ ਦਾ ਕਹਿ ਦਈਏ ਵੀ ਭਾਈ ਇੱਕ ਸ਼ਰਧਾਂਜਲੀ ਭੇਟ ਕਰਨ ਦੇ ਲਈ, ਆਪਣੇ ਪੁੱਤ ਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ, ਜਿਹੜੀ ਥਾਂ ਤੇ ਪੁੱਤ ਪਹੁੰਚਣਾ ਚਾਹੁੰਦਾ ਸੀ ਵਿਧਾਨ ਸਭਾ ਦੇ ਵਿੱਚ, ਉਸ ਥਾਂ ਦੇ ਉੱਤੇ ਆਪ ਖੜ੍ਹ ਕੇ ਗੱਲ ਕਰਨ ਦੇ ਲਈ ਪਿਤਾ ਦੇ ਵੱਲੋਂ ਸੁਪਨਾ ਪਾਲਿਆ ਗਿਆ ਤੇ ਉਹ ਚੋਣ ਲੜਨਗੇ। ਅਸੀਂ ਵੀਹ ਸੌ ਅੱਜ ਪੱਚੀ ਦੇ ਵਿੱਚ ਗੱਲ ਕਰਦੇ, ਪਰ ਦੋ ਸਾਲ ਪਹਿਲਾਂ ਇਹ ਗੱਲ ਕਹਿਤੀ ਸੀ ਕਿ ਉਹ ਆਉਂਦੇ ਸਮੇਂ ਦੇ ਵਿੱਚ ਚੋਣ ਲੜਨਗੇ, ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਰਹਿਣੀ ਆ। ਜੇ ਮੰਨ ਲਓ ਪਿਤਾ ਦਾ ਸੁਪਨਾ ਪੂਰਾ ਨਾ ਹੋਵੇ ਤੇ ਪੁੱਤ ਹੋਵੇ ਤੰਦਰੁਸਤ, ਤੇ ਫਿਰ ਪੁੱਤ ਵੀ ਇੱਕ ਨਾ ਇੱਕ ਦਿਨ ਇਹ ਸੋਚਦਾ ਜੀ ਕਿ ਜਿਹੜੀ ਥਾਂ ਦੇ ਉੱਤੇ ਮੇਰਾ ਬਾਪ ਨਹੀਂ ਪਹੁੰਚ ਸਕਿਆ, ਮੈਂ ਇੱਕ ਨਾ ਇੱਕ ਦਿਨ ਉਸ ਥਾਂ ਦੇ ਉੱਤੇ ਜ਼ਰੂਰ ਪਹੁੰਚਾਂ। ਚੋਣ ਲੜਨੀ ਕੋਈ ਮਾੜੀ ਗੱਲ ਨਹੀਂ, ਅਸੀਂ ਇਹ ਨਹੀਂ ਗੱਲ ਕਹਿ ਸਕਦੇ ਚੋਣ ਕਾਹਤੋਂ ਲੜਦੇ ਆ। ਵੋਟ ਪਾਉਣ ਦਾ ਵੀ ਅਧਿਕਾਰ ਆ, ਚੋਣ ਲੜਨ ਦਾ ਵੀ ਅਧਿਕਾਰ ਆ, ਕਿਸੇ ਵੀ ਪਾਰਟੀ ਵੱਲੋਂ ਚੋਣ ਦਾ ਲੜਨ ਦਾ ਅਧਿਕਾਰ ਆ, ਆਜ਼ਾਦ ਤੌਰ ਤੇ ਵੀ ਲੜਨ ਦਾ ਅਧਿਕਾਰ ਆ।
ਉਹ ਤੁਹਾਡੀ ਮਰਜ਼ੀ ਤੁਸੀਂ ਕੀ ਕਰਨਾ, ਆਪਾਂ ਇਸ ਗੱਲ ਦੇ ਵਿੱਚ ਨਹੀਂ ਪੈਂਦੇ ਚੋਣ ਕਾਹਤੋਂ ਲੜਨੀ ਆ। ਹਾਲਾਂਕਿ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਆ, ਤੁਹਾਨੂੰ ਚੋਣ ਲੜਨ ਦੀ ਕੀ ਲੋੜ ਆ, ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਤੁਸੀਂ ਚੋਣ ਲੜਨੀ ਆ, ਤੁਸੀਂ ਇਸ ਤਰੀਕੇ ਦੇ ਹੀ ਆ। ਇਹ ਐਵੇਂ ਬੇਹੂਦਾ ਗੱਲਾਂ, ਬੰਦੇ ਦੀ ਮਰਜ਼ੀ ਆ ਵੋਟ ਪਾਉਣੀ ਨਾ ਪਾਉਣੀ, ਤੁਹਾਡੀ ਦਿਲੀ ਤੌਰ ਦੇ ਉੱਤੇ ਇੱਛਾ, ਪਰ ਤੁਸੀਂ ਕਿਸੇ ਨੂੰ ਚੋਣ ਲੜਨ ਤੋਂ ਡੱਕ ਨਹੀਂ ਸਕਦੇ, ਤੁਸੀਂ ਕਿਸੇ ਦੇ ਉੱਤੇ ਕਿੰਤੂ ਨਹੀਂ ਕਰ ਸਕਦੇ। ਇਹ ਮਾਨਸਾ ਖੇਤਰ ਦੇ ਲੋਕ ਤੈਅ ਕਰਨਗੇ ਕਿ ਉਹਨਾਂ ਨੇ ਵੋਟ ਪਾਉਣੀ ਆ ਕਿ ਨਹੀਂ ਪਾਉਣੀ। ਜਲੰਧਰ ਦੇ ਵਿੱਚ ਬੈਠ ਕੇ, ਫਰੀਦਕੋਟ 'ਚ ਬੈਠ ਕੇ, ਕਿਸੇ ਹੋਰ ਸ਼ਹਿਰ ਦੇ ਵਿੱਚ ਬੈਠ ਕੇ ਆਪਾਂ ਗੱਲਾਂ ਕਰੀ ਜਾਈਏ, ਐ ਨਹੀਂ ਗੱਲ ਬਣਨੀ, ਉਹਦੀ ਕੋਈ ਤੁਕ ਨਹੀਂ ਬਣਦੀਗੀ। ਖੈਰ, ਉਹਨਾਂ ਨੇ ਪਿਛਲੇ ਦਿਨੀਂ ਇਹ ਗੱਲ ਕਹੀ ਸੀ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਕਿ ਸਰਕਾਰਾਂ ਨੇ ਮੇਰੇ ਪੁੱਤ ਦੇ ਕਾਤਲਾਂ ਦੇ ਉੱਤੇ ਕਾਰਵਾਈ ਨਹੀਂ ਕੀਤੀ, ਮੈਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪਹੁੰਚ ਕੇ ਆਪਦੇ ਪੁੱਤ ਦੇ ਇਨਸਾਫ ਵਾਸਤੇ ਆਵਾਜ਼ ਚੁੱਕਾਂਗਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਆਵਾਜ਼ ਚੁੱਕਣੀ ਵੀ ਚਾਹੀਦੀ ਹੈ ਤੇ ਇਹਦੇ ਵਿੱਚ ਸੱਚੀ ਇਹ ਗੱਲ ਆ ਕਿ ਭਾਈ ਹਾਲੇ ਤੱਕ ਇਨਸਾਫ ਉਸ ਤਰੀਕੇ ਦਾ ਮਿਲਿਆ ਵੀ ਨਹੀਂ ਜਿਹੜਾ ਕਿ ਮਿਲਣਾ ਚਾਹੀਦਾ। ਕਿਸੇ ਦੇ ਕਿਸੇ ਨਾਲ ਵਿਚਾਰ ਮਿਲਣ ਨਾ ਮਿਲਣ ਉਹ ਬਾਅਦ ਦੀਆਂ ਗੱਲਾਂ, ਕੋਈ ਕਿਸੇ ਨੂੰ ਪਸੰਦ ਨਾ ਪਸੰਦ ਕਰਦਾ ਹੋ ਸਕਦਾ ਬਾਅਦ ਦੀਆਂ ਗੱਲਾਂ, ਪਰ ਮਨੁੱਖ ਦੇ ਤੌਰ ਦੇ ਉੱਤੇ ਇਹ ਗੱਲ ਜ਼ਰੂਰ ਆ ਵੀ ਕਿਸੇ ਦੇ ਘਰ ਦੇ ਵਿੱਚ ਸੱਥਰ ਨਹੀਂ ਵਿਛਣਾ ਚਾਹੀਦਾ। ਮਨੁੱਖ ਦੇ ਤੌਰ ਦੇ ਉੱਤੇ ਇਹ ਗੱਲ ਮੈਂ ਜ਼ਰੂਰ ਕਹਿਣਾ ਵੀ ਕਿਸੇ ਦੇ ਨਾਲ ਵੀ, ਕਿਸੇ ਦੇ ਮਾਂ-ਬਾਪ ਦੇ ਨਾਲ ਵੀ ਇੱਦਾਂ ਨਹੀਂ ਹੋਣਾ ਚਾਹੀਦਾ। ਮੈਂ ਇੱਕ ਵਾਰੀ ਇੰਟਰਵਿਊ ਕੀਤੀ ਸੀਗੀ ਅਜੀਤ ਵੈਬ ਟੀਵੀ ਦੇ ਉੱਤੇ, ਉਹ ਕੀਤੀ ਸੀ ਸਿੱਧੂ ਮੂਸੇਵਾਲਾ ਦੇ ਸਤਿਕਾਰਯੋਗ ਪਿਤਾ ਜੀ ਤੇ ਮਾਤਾ ਜੀ ਦੇ ਨਾਲ। ਉਦੋਂ ਵੀ ਮੈਂ ਗੱਲਾਂ ਇਹ ਕਹੀਆਂ ਸੀ ਵੀ ਭਾਈ ਤੁਹਾਡੇ ਮਨ ਦੇ ਵਿੱਚ ਕੀ ਚੱਲਦਾ ਰਹਿੰਦਾ। ਉਹਨਾਂ ਨੇ ਬਹੁਤ ਸਾਰੇ ਆਪਣੇ ਵਿਚਾਰ ਪ੍ਰਗਟਾਏ, ਸ਼ਾਇਦ ਭੈਣਾਂ ਵੀਰਾਂ ਨੇ ਇੰਟਰਵਿਊ ਦੇਖੀ ਹੋਵੇ। ਪਰ ਜਦੋਂ ਵੀ ਉਹਨਾਂ ਦੀ ਖਬਰ ਆਉਂਦੀ ਜੀ ਕਿ ਉਹ ਕਾਂਗਰਸ ਦੇ ਫਲਾਣੇ ਨੇਤਾਵਾਂ ਨਾਲ ਮਿਲੇ, ਇਹ ਗੱਲ ਪੱਕੀ ਹੈ ਜੀ ਉਹਨਾਂ ਨੇ ਚੋਣ ਲੜਨੀ ਹੀ ਲੜਨੀ ਆ। ਕੋਈ ਉਦੋਂ ਤੱਕ ਹਾਲਾਤ ਬਿਲਕੁਲ ਨਾ ਬਦਲਣ, ਕੋਈ ਤੰਦਰੁਸਤੀ ਰਵੇ ਉਹਨਾਂ ਦੀ ਬਰਕਰਾਰ ਰਵੇ, ਤੇ ਉਹ ਚੋਣ ਲੜਨਗੇ ਹੀ ਲੜਨਗੇ। ਉਹ ਕਿੰਨਾ ਮੁਕਾਬਲਾ ਦਿੰਦੇ ਆ ਕਿੰਨਾ ਨਹੀਂ, ਇਹਦੇ ਬਾਰੇ ਮੈਂ ਕੋਈ ਟਿੱਪਣੀ ਕਰਨ ਦਾ ਅਧਿਕਾਰ ਨਹੀਂ ਰੱਖਦਾ। ਪਰ ਹਾਂ, ਇਹ ਗੱਲ ਜ਼ਰੂਰ ਆ ਵੀ ਸਿੱਧੂ ਮੂਸੇਵਾਲਾ ਦੀ ਇੱਛਾ ਸੀ ਕਿ ਮੈਂ ਚੋਣ ਲੜਾਂ ਤੇ ਕਾਮਯਾਬ ਹੋਵਾਂ, ਵਿਧਾਇਕ ਬਣਾਂ, ਤੇ ਜੇਕਰ ਉਹ ਇੱਛਾ ਨਹੀਂ ਪੂਰੀ ਹੋਈ ਤਾਂ ਪਿਓ ਜ਼ਰੂਰ ਚਾਹੂਗਾ ਜੀ ਕਿ ਮੈਂ ਆਪਦੇ ਪੁੱਤ ਦੀ ਇੱਛਾ ਪੂਰੀ ਕਰਾਂ, ਜਿਹੜੀ ਥਾਂ ਦੇ ਉੱਤੇ ਉਹ ਬਹਿਣਾ ਚਾਹੁੰਦਾ ਸੀ ਮੈਂ ਉਸ ਥਾਂ ਦੇ ਉੱਤੇ ਜ਼ਰੂਰ ਬੈਠਾਂ। ਬਾਕੀ ਵੀ ਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਖੈਰ, ਅਗਲੀ ਗੱਲ ਇਹ ਆ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਮਹਾਰਾਸ਼ਟਰ ਦੇ ਡੀਜੀਪੀ ਨੂੰ ਤੇ ਪਤਾ ਲੱਗਾ ਜੀ ਕਿ ਜੂਹੂ ਦੇ ਪੁਲਿਸ ਅਧਿਕਾਰੀਆਂ ਨੂੰ ਇੱਕ ਸ਼ਿਕਾਇਤ ਕੀਤੀ ਗਈ ਹੈ। ਬੀਬੀਸੀ ਵਰਲਡ ਦੇ ਵੱਲੋਂ ਸਿੱਧੂ ਮੂਸੇਵਾਲਾ ਜ਼ਿੰਦਗੀ ਰਾਜ਼ ਤੇ ਕਤਲ ਇੱਕ ਡਾਕੂਮੈਂਟਰੀ ਤਿਆਰ ਕੀਤੀ ਗਈ ਹੈ ਤੇ ਉਹ ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਗਿਆਰਾਂ ਜੂਨ ਨੂੰ ਸ਼ਾਮੀ ਤਿੰਨ ਵਜੇ ਉਹਨਾਂ ਨੇ ਪ੍ਰਸਾਰਿਤ ਕਰਨ ਦੀ ਗੱਲ ਕਹੀ ਹੈ। ਇਹਦੇ ਵਿੱਚ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਗੱਲ ਕਹੀ ਹੈ ਜੀ ਕਿ ਮੇਰੇ ਤੋਂ ਇਜਾਜ਼ਤ ਲਏ ਬਿਨਾਂ ਜਾਂ ਸਾਡੇ ਤੋਂ ਇਜਾਜ਼ਤ ਲਏ ਬਿਨਾਂ ਇਹ ਸਾਰਾ ਕੁਝ ਕੀਤਾ ਜਾ ਰਿਹਾ ਤੇ ਬਿਲਕੁਲ ਗਲਤ ਹੈ, ਇਹ ਗੈਰ ਕਾਨੂੰਨੀ ਹੈ। ਇਹਦੇ ਨਾਲ ਮੇਰੇ ਪੁੱਤ ਦੇ ਕਤਲ ਦਾ ਕੇਸ ਵੀ ਪ੍ਰਭਾਵਿਤ ਹੋ ਸਕਦਾ, ਉਹਦੇ ਵਿੱਚ ਪਤਾ ਨਹੀਂ ਕਿਹੋ ਜਿਹੇ ਰਾਜ਼ ਹੋਣਗੇ, ਉਹਦੇ 'ਚ ਪਤਾ ਨਹੀਂ ਕਿਸ ਤਰੀਕੇ ਦੇ ਤੱਥ ਪੇਸ਼ ਕੀਤੇ ਜਾਣਗੇ, ਉਹਦੇ ਵਿੱਚ ਪਤਾ ਨਹੀਂ ਕਿਹੜੇ ਬੰਦੇ ਨੂੰ ਬਾਈਟ ਲੈ ਕੇ ਉਹਦੇ ਵਿੱਚ ਕਿਹੜੇ ਬੰਦੇ ਦੀ ਰਿਕਾਰਡਿੰਗ ਲੈ ਕੇ ਦਿਖਾਈ ਜਾਊਗੀ। ਮੇਰਾ ਖਿਆਲ ਆ ਵੀ ਉਹਨਾਂ ਦੀ ਇਹ ਗੱਲ ਆਪਣੀ ਥਾਂ ਦੇ ਉੱਤੇ ਵਾਜਬ ਆ। ਮੰਨ ਲਓ ਹਰ ਬੰਦੇ ਦੇ ਹਿੱਸੇ ਦੇ ਵਿੱਚ ਕੁਝ ਗੱਲਾਂ ਆਉਂਦੀਆਂ, ਮੰਨ ਲਓ ਮੈਂ ਤੁਹਾਡਾ ਦੋਸਤ ਆ ਜਾਂ ਤੁਸੀਂ ਮੇਰੇ ਦੋਸਤ ਆ, ਮੇਰੇ ਹਿੱਸੇ ਦੇ ਵਿੱਚ ਤੁਸੀਂ ਹੋਰ ਤਰੀਕੇ ਨਾਲ ਆਏ ਆ, ਕਿਸੇ ਹੋਰ ਦੇ ਹਿੱਸੇ ਵਿੱਚ ਕਿਸੇ ਹੋਰ ਤਰੀਕੇ ਨਾਲ ਆਏ ਆ। ਹਰ ਬੰਦਾ ਕਈ ਹਿੱਸਿਆਂ ਦੇ ਵਿੱਚ ਹੁੰਦਾ। ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰ ਸਕਦਾ ਉਹ ਹੋ ਸਕਦਾ ਘਰੇ ਨਾ ਕਰਦਾ ਹੋਵਾਂ, ਜਿਹੜੀ ਗੱਲ ਘਰ ਕਰ ਸਕਦਾ ਉਹ ਸਕਦਾ ਰਿਸ਼ਤੇਦਾਰੀ 'ਚ ਨਾ ਕਰਦਾ ਹੋਵਾਂ। ਸੋ ਮੇਰੇ ਹਿੱਸੇ ਦਾ ਆਹ ਬੰਦਾ, ਜਦੋਂ ਅਸੀਂ ਆਹ ਗੱਲ ਕਹਿੰਦੇ ਆ ਤੇ ਕਈ ਵਾਰੀ ਆਪਦੇ ਤਜਰਬੇ ਘੱਟ ਸਾਂਝੇ ਕਰਦੇ ਹਾਂ, ਦੂਜੇ ਦੇ ਤਜਰਬੇ ਉਹੋ ਜਿਹੇ ਸਾਂਝੇ ਕਰ ਦਿੰਦੇ ਆ ਜਿਹੜੇ ਕਿ ਉਸ ਸੰਬੰਧਿਤ ਸ਼ਖਸੀਅਤ, ਉਸ ਵਿਅਕਤੀ ਦੇ ਕੇਸ ਨੂੰ ਪ੍ਰਭਾਵਿਤ ਕਰਦੇ ਆ। ਖਾਸ ਕਰਕੇ ਉਦੋਂ ਜਦੋਂ ਕਤਲ ਵਰਗਾ ਕੇਸ ਹੋਵੇ, ਖਾਸ ਕਰਕੇ ਉਦੋਂ ਜਦੋਂ ਬੰਦਾ ਦੁਨੀਆ ਦੇ ਉੱਤੇ ਨਾ ਹੋਵੇ ਤੇ ਕੇਸ ਪੇਚੀਦਾ ਬਣਿਆ ਹੋਵੇ। ਸੋ ਇਸ ਕਰਕੇ ਇਸ ਜਿਹੜੀ ਡਾਕੂਮੈਂਟਰੀ ਦੇ ਉੱਤੇ ਹੁਣ ਅਦਾਲਤ ਰੋਕ ਲਾਉਂਦੀ ਆ ਕਿ ਨਹੀਂ, ਡੀਜੀਪੀ ਸਾਹਿਬ ਰੋਕ ਲਾਉਂਦੇ ਕਿ ਨਹੀਂ ਉੱਥੋਂ ਦੇ, ਇਹਦੇ ਬਾਰੇ ਤਾਂ ਮੈਨੂੰ ਗਿਆਨ ਨਹੀਂ, ਪਰ ਮੈਂ ਇੰਨੀ ਗੱਲ ਜ਼ਰੂਰ ਜਾਣਦਾ ਕਿ ਜੇਕਰ ਤੁਸੀਂ ਕਿਸੇ ਦੀ ਜ਼ਿੰਦਗੀ ਨਾਲ ਸੰਬੰਧਿਤ ਕੋਈ ਅਧਿਆਇ ਫਰੋਲਣਾ ਚਾਹੁੰਦੇ ਆ ਤਾਂ ਟੱਬਰ ਦੇ ਜੀਆਂ ਦੀ ਜਿਹੜੀ ਪਰਮਿਸ਼ਨ ਜ਼ਰੂਰ ਹੋਣੀ ਚਾਹੀਦੀ ਆ ਵੀ ਭਾਈ ਅਸੀਂ ਆਹ ਚੀਜ਼ ਕਿਤਾਬ ਲਿਖੀ ਆ, ਆਹ ਅਸੀਂ ਡਾਕੂਮੈਂਟਰੀ ਲਿਖੀ ਆ, ਆਹ ਅਸੀਂ ਫਿਲਮ ਬਣਾਈ ਆ, ਆਹ ਅਸੀਂ ਉਹਦੇ ਉੱਤੇ ਗੀਤ ਤਿਆਰ ਕੀਤਾ। ਕੋਈ ਬੰਦਾ ਹੋ ਸਕਦਾ ਤੁਹਾਨੂੰ ਨਿੱਜੀ ਤੌਰ ਤੇ ਪਸੰਦ ਨਾ ਹੋਵੇ ਤੇ ਤੁਸੀਂ ਉਹਦੇ ਬਾਰੇ ਜਦੋਂ ਦੁਨੀਆ ਦੇ ਉੱਤੇ ਨਹੀਂ ਤੇ ਉਹਦੀ ਮਿੱਟੀ ਪੱਟੀ ਜਾਓ, ਜਾਂ ਕਿਸੇ ਬੰਦੇ ਨੂੰ ਕਹੋ ਜੀ ਕਿ ਅਸੀਂ ਇਹਦੇ ਇਹਦੇ ਵਿਚਾਰ ਵਿੱਚ ਦਰਜ ਕੀਤੇ ਆ, ਉਹ ਬੰਦਾ ਉਹਨੂੰ ਪਸੰਦ ਨਾ ਪਸੰਦ ਕਰਦਾ ਹੋ ਸਕਦਾ, ਤੁਸੀਂ ਉਹਦੇ ਰਾਹੀਂ ਉਹਨੂੰ ਮਿੱਟੀ ਪੱਟੀ ਜਾਓ ਜਿਹੜਾ ਬੰਦਾ ਦੁਨੀਆ ਦੇ ਉੱਤੇ ਨਹੀਂ। ਇਹਦੇ ਨਾਲ ਕੇਸ ਦੇ ਉੱਤੇ ਵੀ ਪ੍ਰਭਾਵ ਪੈਂਦਾ, ਇਹਦੇ ਨਾਲ ਲੋਕਾਂ ਦੇ ਵਿੱਚ ਵੀ ਇੱਕ ਦੁਬਿਧਾ ਪੈਦਾ ਹੁੰਦੀ ਵੀ ਯਾਰ ਆਹ ਤਾਂ ਬੰਦਾ ਆਹ ਗੱਲ ਕਹੀ ਜਾਂਦਾ। ਇਸ ਕਰਕੇ ਮੇਰਾ ਖਿਆਲ ਆ ਵੀ ਇਹ ਡਾਕੂਮੈਂਟਰੀ ਪਹਿਲਾਂ ਟੱਬਰ ਨੂੰ ਵੇਖਣੀ ਚਾਹੀਦੀ ਜਾਂ ਵਿਖਾਉਣੀ ਚਾਹੀਦੀ ਆ, ਉਸ ਤੋਂ ਬਾਅਦ ਇਹਦੇ ਬਾਰੇ ਅਗਲੀ ਗੱਲ ਹੋਣੀ ਚਾਹੀਦੀ। ਖੈਰ, ਨਵਜੋਤ ਕੌਰ ਸਿੱਧੂ ਨੇ ਜਿਹੜੀ ਗੱਲ ਕਹੀ ਹੈ ਜੀ ਕਿ ਮੈਂ ਵੀ ਚੋਣ ਲੜਨੀ ਆ, ਇਹ ਉਹਨਾਂ ਦਾ ਆਪਣਾ ਨਿੱਜੀ ਵਿਚਾਰ ਆ। ਉਹ ਕੈਂਸਰ ਦੇ ਵਿੱਚੋਂ ਤੰਦਰੁਸਤ ਹੋਏ ਨੇ, ਅਸੀਂ ਇਸ ਗੱਲ ਦੇ ਲਈ ਕੁਦਰਤ ਦਾ ਸ਼ੁਕਰੀਆ ਅਦਾ ਕਰਦੇ ਹਾਂ। ਪੰਜਾਬ ਕੈਂਸਰ ਦਾ ਝੰਬਿਆ ਪਿਆ ਤੇ ਉਹ ਤੰਦਰੁਸਤ ਹੋਏ ਜਿਵੇਂ ਉਵੇਂ ਸਾਰੇ ਤੰਦਰੁਸਤ ਹੋਣ। ਪਰ ਮੇਰੀ ਬੇਨਤੀ ਹੈ ਜੀ ਕਿ ਉਹਨਾਂ ਦੇ ਵੱਲੋਂ ਤੇ ਉਹਨਾਂ ਦੇ ਪਤੀ ਦੇਵ ਦੇ ਵੱਲੋਂ, ਨਵਜੋਤ ਸਿੰਘ ਦੇ ਵੱਲੋਂ ਇਹ ਗੱਲ ਦੱਸੀ ਗਈ ਸੀ ਕੁਝ ਕੁ ਸਮਾਂ ਪਹਿਲਾਂ ਕਿ ਅਸੀਂ ਕੈਂਸਰ ਦੇ ਵਿੱਚੋਂ ਬਾਹਰ ਕਿਵੇਂ ਨਿਕਲੇ ਹਾਂ, ਕਿਹੜੀਆਂ-ਕਿਹੜੀਆਂ ਚੀਜ਼ਾਂ ਛੱਡੀਆਂ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਨਹੀਂ ਛੱਡੀਆਂ। ਉਹ ਜ਼ਰੂਰ ਤੁਸੀਂ ਜਾ ਕੇ ਸੋਸ਼ਲ ਮੀਡੀਆ ਦੇ ਉੱਤੇ ਦੇਖਿਓ, ਕਿਉਂਕਿ ਘਰ ਘਰ ਦੇ ਵਿੱਚ ਕੈਂਸਰ ਪਸਰਿਆ, ਕਿਸੇ ਹੋਰ ਦਾ ਵੀ ਭਲਾ ਹੋ ਜੇ। ਵਰਿੰਦਰ ਸਿੰਘ ਘੁੰਮਣ ਇੱਕ ਵੱਡੇ ਤਕੜੇ ਸਰੀਰ ਵਾਲਾ ਬਾਡੀ ਬਿਲਡਰ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਉਹ ਸ਼ਾਕਾਹਾਰੀ ਬੰਦੇ ਨੇ ਕਮਾਲ ਕੀਤੀ ਆ ਆਪਦੇ ਜੁੱਸੇ ਦੇ ਨਾਲ, ਉਹਨੂੰ ਵੀ ਚੋਣ ਲੜਨ ਦਾ ਅਧਿਕਾਰ ਆ। ਮੇਰਾ ਮਤਲਬ ਕਹਿਣ ਦਾ ਇਹ ਆ ਕਿ ਆਉਂਦੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਚੋਣ ਲੜਨੀ ਆ। ਜਿਵੇਂ ਕਿ ਹੁਣ ਲੁਧਿਆਣੇ ਵਾਲੀ ਚੋਣ ਦੇ ਲਈ ਚੋਣ ਪ੍ਰਚਾਰ ਸਿਖਰ ਦੇ ਉੱਤੇ ਆ। ਜਿਵੇਂ ਜਿਵੇਂ ਮਹੀਨੇ ਬੀਤਣਗੇ, ਜਿਵੇਂ ਜਿਵੇਂ ਸਤਾਈ ਦੀਆਂ ਚੋਣਾਂ ਨੇੜੇ ਆਉਣਗੀਆਂ, ਪੰਜਾਬ ਦੇ ਵਿੱਚ ਬਹੁਤ ਕੁਝ ਐਸਾ ਹੋਣਾ ਜਿਹੜਾ ਕਿ ਅਸੀਂ ਕਦੇ ਕਿਆਸ ਨਹੀਂ ਕੀਤਾ। ਜਿਹੜੇ ਬੰਦੇ ਅੱਜ ਚੰਗੇ ਬਹੁਤ ਲੱਗਦੇ ਆ, ਉਹਨਾਂ ਵਿੱਚੋਂ ਕਈ ਭੈੜੇ ਲੱਗਣ ਲੱਗ ਜਾਣੇ। ਜਿਹੜੇ ਭੈੜੇ ਬਹੁਤ ਲੱਗਦੇ ਆ, ਪੰਜਾਬੀਆਂ ਦਾ ਸੁਭਾਅ ਕਿ ਦਸ ਕੁ ਦਿਨ ਪਹਿਲਾਂ ਹੀ ਕਹਿ ਦਿੰਦੇ ਹੁੰਦੇ ਹੀਰਾ ਇਹੀ ਆ, ਕਮਾਲਾਂ ਇਹੀ ਆ। ਜਦੋਂ ਉਹਨਾਂ ਨੂੰ ਜਿਤਾ ਦਿੰਦੇ ਫਿਰ ਤਿੰਨ ਕੁ ਮਹੀਨੇ ਬਾਅਦ ਉਹਨੂੰ ਗਾਲਾਂ ਵੀ ਕੱਢਦੇ ਹੁੰਦੇ ਆ। ਤੁਹਾਡੇ ਕੋਲੇ, ਮੇਰੇ ਕੋਲੇ, ਸਭ ਦੇ ਕੋਲੇ ਹਾਲੇ ਡੇਢ ਪੌਣੇ ਦੋ ਸਾਲ ਪਏ ਆ। ਐਨਾਲਿਸਿਸ ਆਪੇ ਕਰ ਲਿਓ, ਮੈਂ ਨਹੀਂ ਗੱਲ ਕਹਿੰਦਾ ਵੀ ਇਹਨੂੰ ਵੋਟ ਪਾਇਓ, ਮੈਂ ਇਹਨੂੰ ਕਹਿੰਦਾ ਉਹਨੂੰ ਨਾ ਪਾਇਓ, ਵੋਟ ਤੁਹਾਡੀ ਆ।
ਚੰਗੇ ਬੰਦੇ ਦੇ ਬਾਰੇ ਵਿਚਾਰ ਚਰਚਾ ਜ਼ਰੂਰ ਕਰਿਆ ਕਰੋ ਤੇ ਇੱਕਦਮ ਉਲਾਰਵਾਦੀ ਨਾ ਹੋਇਆ ਕਰੋ ਵੀ ਆਪਾਂ ਕਦੇ ਇਹਦੇ ਪੱਖ 'ਚ ਭੁਗਤ ਗਏ, ਕਦੇ ਉਹਦੇ ਪੱਖ ਦੇ ਵਿੱਚ ਭੁਗਤ ਗਏ। ਆਪਦੇ ਸਿਰ ਦੀ ਸਹੀ ਵਰਤੋਂ ਸਾਨੂੰ ਕਰਨੀ ਚਾਹੀਦੀ ਹੈ, ਸਾਨੂੰ ਸਿਰ ਦੀ ਵਰਤੋਂ ਕਰਨੀ ਚਾਹੀਦੀ ਹੈ, ਦੁਰਵਰਤੋਂ ਨਹੀਂ। ਤੇ ਮੈਨੂੰ ਹਮੇਸ਼ਾ ਇਸ ਗੱਲ ਦਾ ਦੁੱਖ ਰਹਿੰਦਾ ਜਦੋਂ ਬੰਦੇ ਹਾਲੇ ਵੀ ਪੁੱਛਦੇ ਆ ਨਾ, ਬਾਈ ਫੇਰ ਤੁਹਾਡੇ ਖਿਆਲ ਦੇ ਵਿੱਚ ਕਿਹਨੂੰ ਵੋਟ ਪਾਈਏ? ਆਪਾਂ ਨਿਆਣੇ ਥੋੜ੍ਹੀ ਆ, ਆਪਾਂ ਨੂੰ ਇਹ ਤਾਂ ਪਤਾ ਵੀ ਭਾਈ ਫਲਾਣਾ ਬੰਦਾ ਐ ਹੈ, ਫਲਾਣੀ ਬੀਬੀ ਐ ਹੈ, ਫਿਰ ਆਪਾਂ ਨੂੰ ਇਹ ਕਿਉਂ ਨਹੀਂ ਪਤਾ ਵੀ ਫਲਾਣੀ ਪਾਰਟੀ ਇਉਂ ਹੈ? ਜਿਹੜੀ ਤੁਹਾਨੂੰ ਚੰਗੀ ਲੱਗਦੀ ਹੈ, ਜਿਹਨੂੰ ਬਾਅਦ ਦੇ ਵਿੱਚ ਗਾਲਾਂ ਨਾ ਕੱਢਣੀਆਂ ਪੈਣ ਤੇ ਉਹਨੂੰ ਭਾਈ ਵੋਟ ਪਾ ਲਿਓ। ਜ਼ਿੰਦਗੀ ਦਾ ਇੰਨਾ ਤਜਰਬਾ, ਕਈਆਂ ਨੇ ਤਾਂ ਮੇਰਾ ਖਿਆਲ ਹੈ ਵੀ ਹੁਣ ਤੱਕ ਵੀਹ ਵੀਹ ਵਾਰ ਵੋਟ ਪਾਈ ਹੋਣੀ ਆ, ਕਈਆਂ ਨੇ ਹੋ ਸਕਦਾ ਵੀ ਦਸ ਦਸ ਵਾਰ ਵੋਟ ਪਾਈ ਹੋਵੇ, ਕਈਆਂ ਨੇ ਪੰਜ ਪੰਜ ਵਾਰ ਪਾਈ ਹੋਣੀ ਆ, ਇੰਨਾ ਕੁ ਤਜਰਬਾ ਤਾਂ ਹੋ ਜਾਂਦਾ। ਖੈਰ ਬਾਕੀ ਸਭ ਦੀ ਮਰਜ਼ੀ ਹੈ ਭਾਈ, ਜਿਹੜਾ ਜਿੱਥੋਂ ਮਰਜ਼ੀ ਚੋਣ ਲੜੇ, ਵੱਧ ਤੋਂ ਵੱਧ ਬੰਦਿਆਂ ਨੂੰ ਚੋਣ ਲੜਨੀ ਚਾਹੀਦੀ ਹੈ, ਚੰਗੇ ਬੰਦੇ ਜਿੱਤਣੇ ਚਾਹੀਦੇ ਆ। ਪਰ ਸਿੱਧੂ ਮੂਸੇਵਾਲਾ ਦੇ ਪਿਤਾ ਚੋਣ ਲੜਨਗੇ ਹੀ ਲੜਨਗੇ। ਉਹਨਾਂ ਨੇ ਤਾਂ ਚਲੋ ਹੁਣ ਨੰਗੇ ਚਿੱਟੇ ਤੌਰ ਤੇ ਗੱਲ ਕਹਿ ਦਿੱਤੀ ਆ, ਜੇ ਉਹ ਨਾ ਵੀ ਹੁਣ ਕਹਿੰਦੇ, ਉਹਨਾਂ ਨੇ ਇੱਕ ਸਾਲ ਬਾਅਦ ਵੀ ਇਹ ਗੱਲ ਕਹਿਣੀ ਸੀ। ਜੇ ਉਹ ਉਦੋਂ ਵੀ ਨਾ ਕਹਿੰਦੇ ਤਾਂ ਵੋਟਾਂ ਤੋਂ ਤਿੰਨ ਮਹੀਨੇ ਪਹਿਲਾਂ ਭਾਵੇਂ ਉਹ ਗੱਲ ਕਹਿੰਦੇ, ਉਹਨਾਂ ਨੇ ਚੋਣ ਲੜਨੀ ਹੀ ਲੜਨੀ ਆ। ਉਹਨਾਂ ਦੇ ਅੰਦਰ ਇੱਕ ਅੱਗ ਆ ਕਿ ਮੇਰਾ ਪੁੱਤ ਜਿਹੜੀ ਥਾਂ ਦੇ ਉੱਤੇ ਨਹੀਂ ਪਹੁੰਚਿਆ, ਉਸ ਥਾਂ ਤੇ ਖੜ ਕੇ ਮੈਂ ਕੁਝ ਕਰਕੇ ਦਿਖਾਵਾਂ, ਮੈਂ ਆਪਦੀ ਸ਼ਰਧਾਂਜਲੀ ਭੇਟ ਕਰਾਂ, ਮੈਂ ਆਪਦੇ ਪੁੱਤ ਦੇ ਸੁਪਨੇ ਨੂੰ ਸੱਚ ਕਰਕੇ ਦਿਖਾਵਾਂ। ਇਹਨਾਂ ਦੀ ਥਾਂ ਦੇ ਉੱਤੇ ਕਿਸੇ ਦਾ ਬਾਪ ਗਿਆ ਹੋਵੇ ਤੇ ਪੁੱਤ ਜਿਉਂਦਾ ਹੋਵੇ, ਤੇ ਪੁੱਤ ਵੀ ਚਾਹੁੰਦਾ ਹੁੰਦਾ ਜੀ ਕਿ ਮੈਂ ਇੱਕ ਵਾਰੀ ਜ਼ਰੂਰ ਜਿੱਤਾਂ, ਜੇ ਮੇਰਾ ਬਾਪ ਹਾਰਿਆ ਤਾਂ ਮੈਂ ਉਸ ਥਾਂ ਤੇ ਜ਼ਰੂਰ ਪਹੁੰਚਾਂ ਜਿੱਥੇ ਮੇਰਾ ਪਿਓ ਨਹੀਂ ਪਹੁੰਚਿਆ। ਬਾਕੀ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਜ਼ਿੰਦਾਬਾਦ ਰਹੋ, ਵੋਟਾਂ ਦੇ ਵਿੱਚ ਲੜਿਆ ਨਾ ਕਰੋ। ਕਤਾਰ ਆਪਾਂ ਉਦੋਂ ਲਾਈਏ ਜਦੋਂ ਵੋਟਾਂ ਪਾਉਣੀਆਂ ਹੁੰਦੀਆਂ, ਤੇ ਸਮੋਸਿਆਂ ਪਿੱਛੇ ਤੇ ਪਕੌੜਿਆਂ ਪਿੱਛੇ ਤੇ ਕਚੋਰੀਆਂ ਪਿੱਛੇ ਤੇ ਠੰਡਿਆਂ ਦੇ ਪਿੱਛੇ ਲੜਨਾ ਬੰਦ ਕਰੀਏ। ਸਮੇਂ ਦੀ ਲੋੜ ਇਹ ਆ।